ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੋ ਬਾਬਾ ਜੀ?
ਕਿਰਪਾ ਮਹਾਰਾਜ ਜੀ, ਤੁਸੀਂ ਸੁਣਾਓ।
ਠੀਕ ਹੈ ਜੀ, ਵਧੀਆ ਜੀ, ਵਧੀਆ। ਹੋਰ ਘਰ ਪਰਿਵਾਰ ਠੀਕ ਹੈ ਜੀ?
ਮੇਰਾ ਸਤਿਗੁਰੂ, ਕਿਰਪਾ ਸਤਿਗੁਰੂ ਜੀ ਮਹਾਰਾਜ ਜੀ, ਮੇਰਾ ਸਤਿਗੁਰੂ ਜੀ, ਸਤਿਗੁਰੂ ਕਲਗੀਧਰ ਪਾਤਸ਼ਾਹ।
ਸਿਹਤ ਠੀਕ ਰਹਿੰਦੀ ਹੈ ਤੁਹਾਡੀ? ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ।
ਠੀਕ ਹੈ, ਠੀਕ ਹੈ।
ਇੱਥੇ
ਇਹ ਕੀ ਸਮੱਸਿਆ ਆ ਰਹੀ ਸੀ ਜੀ ਤੁਹਾਨੂੰ?
ਸਮੱਸਿਆ ਸੀ ਮੇਰਾ 2023 ਚ ਐਕਸੀਡੈਂਟ ਹੋ ਗਿਆ ਸੀ, ਜਿਹਦੇ 'ਚ ਕਿ ਬਾਂਹ ਤੇ ਇੱਕ ਹੈ ਪੱਟ, ਇਹ 'ਚ ਸਰੀਏ ਪਏ ਨੇ ਤੇ ਪਲੇਟਾਂ ਪਈਆਂ, ਬਾਂਹ ਦੋਨੋਂ ਹੱਡੀਆਂ ਟੁੱਟ ਗਈਆਂ ਸਨ।
ਅੱਛਾ ਅੱਛਾ ਜੀ।
ਤੇ ਹਾਲੀ ਬਾਂਹ ਮੇਰੀ ਪੂਰੀ ਤਰ੍ਹਾਂ ਕੰਮ ਨਹੀਂ ਕਰਦੀ।
ਠੀਕ ਹੈ।
ਮੈਂ ਈ ਰਿਕਸ਼ਾ ਚਲਾ ਰਿਹਾ 4-5 ਸਾਲ ਤੋਂ ਤੇ ਮੈਂ ਹਰ ਇੱਕ ਹੱਥ ਨਾਲ ਚਲਾਉਂਦਾ, ਇਹ ਪੂਰੀ ਤਰ੍ਹਾਂ ਬਾਂਹ ਕੰਮ ਨਹੀਂ ਕਰ ਰਹੀ ਹੈਗੀ।
ਠੀਕ ਹੈ ਜੀ।
ਤੇ ਮੈਂ ਕਿਰਾਏ 'ਤੇ ਚਲਾਇਆ, 300 ਰੋਜ਼ ਦਾ ਦੇਣਾ ਪੈਂਦਾ ਸੀ ਮੈਨੂੰ, ਕਿ ਘਰ 5000 ਮੇਰੀ ਤਨਖਾਹ ਸਾਰੀ ਤੇ ਕੁਛ ਬਣਦਾ ਨਹੀਂ ਸੀ ਹੈਗਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਨਾਲ ਕੀ ਕੀ ਹੋਰ ਕੀ ਕਾਰਜ ਕਰਦੇ ਹੋ ਜੀ?
ਕੁਛ ਡਿਊਟੀ ਲਾਉਂਦੇ ਸੀ ਅਖੰਡ ਪਾਠ ਸਾਹਿਬ ਦੀਆਂ, ਹੁਣ ਪ੍ਰੋਪਰ ਬਹਿੰਦਾ ਨਹੀਂ, ਚੌਂਕੜਾ ਨਹੀਂ ਸੀ ਵੱਜਦਾ ਜਦੋਂ ਦਾ ਐਕਸੀਡੈਂਟ ਹੋਇਆ।
ਅੱਛਾ ਜੀ। ਹੂੰ ਹੂੰ।
ਤੇ ਹੁਣ ਮੈਂ ਉਹਦੇ ਕਰਕੇ ਡਿਊਟੀਆਂ ਛੱਡ ਕੇ ਤੇ ਮੈਂ ਆਪਣਾ ਈ ਰਿਕਸ਼ਾ ਰਿਕਸ਼ੇ ਚਲਾਉਣ ਲੱਗ ਗਿਆ ਸੀਗਾ।
ਨਾਲ ਹੁਣ ਕਰ ਰਹੇ ਹੋ ਗ੍ਰੰਥੀ ਸਿੰਘ ਦੀ ਸੇਵਾ?
ਹਾਂ, ਘਰ ਸੇ ਡਿਊਟੀ ਕਰ ਰਿਹਾ, ਸਵੇਰ ਸ਼ਾਮ ਡਿਊਟੀ ਕਰ ਲੈਂਦਾ ਮੈਂ, ਤੇ ਬਾਕੀ ਮੇਰੀ ਮਿਸਿਜ ਵੀ ਕਰ ਲੈਂਦੀ, ਉਹ ਵੀ ਗੁਰੂ ਘਰ ਦੀ ਸੇਵਾ ਕਰਦੀ ਹੈ, ਡਿਊਟੀਆਂ ਆਪਣਾ ਨਿਤਨੇਮ ਕਰਾਉਂਦੀ, ਮੇਰੇ ਨਾਲ ਹੈਲਪ ਕਰਾਉਂਦੀ ਹੈ।
ਅੱਛਾ ਜੀ। ਠੀਕ।
ਤੇ khalsa aid ਵਾਲੇ ਮੈਨੂੰ ਵੀ ਆਪਣਾ ਦੁੱਖ ਨਿਵਾਰਨ ਗ੍ਰੰਥੀ ਉਹਨਾਂ ਨੇ ਮੈਨੂੰ ਦੱਸ ਪਾਈ ਸੀ ਕਿ ਤੁਸੀਂ ਉਹਨਾਂ ਨੂੰ ਮਿਲੋ ਜਾ ਕੇ, ਉਹ ਤੁਹਾਡੀ ਜ਼ਰੂਰ ਹੈਲਪ ਕਰਨਗੇ।
ਅੱਛਾ ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਮੇਰੀ ਪ੍ਰੋਬਲਮ ਸਮਝੀ, ਉਹਨਾਂ ਫਿਰ ਮੇਰੀ ਵਿਸ਼ਵਾਸ ਦਵਾਇਆ ਵੀ ਤੁਹਾਡੀ ਪੂਰੀ ਹੈਲਪ ਕਰਾਂਗੇ।
ਹਾਂਜੀ। ਠੀਕ ਹੈ ਜੀ। ਅੱਜ ਫਿਰ ਤੁਹਾਨੂੰ ਖੁਸ਼ਖਬਰੀ ਦੇ ਦਈਏ ਜੀ ਇੱਕ।
ਖਾਲਸਾ। ਹਾਂਜੀ ਮਹਾਰਾਜ, ਮੈਂ ਇਹ ਤਾਂ ਉਡੀਕਣ ਡਿਆ।
ਠੀਕ ਹੈ ਜੀ। ਅੱਛਾ ਜੀ। ਸੰਗਤ ਦੇ ਸਹਿਯੋਗ ਨਾਲ ਹੀ ਅੱਜ ਤੁਹਾਨੂੰ ਪ੍ਰਮਾਤਮਾ ਨੇ ਈ ਰਿਕਸ਼ਾ ਦਵਾਉਣਾ ਜੀ। ਚਲੋ ਆਪਾਂ ਹੁਣ ਚੱਲੀਏ, ਲੈਣ ਚੱਲੀਏ ਜੀ।
ਹਾਂਜੀ ਚਲੋ ਮਹਾਰਾਜ, ਬਹੁਤ ਬਹੁਤ ਧੰਨਵਾਦ ਹੈ khalsa aid ਵਾਲਿਆਂ ਦੀ।
ਚਲੋ ਆ ਜਾਓ ਬਾਬਾ ਜੀ, ਆ ਜਾਓ ਜੀ। ਲਓ ਬਾਬਾ ਜੀ, ਜੋ ਤੁਹਾਡੇ ਨਾਲ khalsa aid ਨੇ ਵਾਅਦਾ ਕੀਤਾ ਸੀ, ਸੰਗਤ ਦੇ ਸਹਿਯੋਗ ਨਾਲ ਹੀ ਤੁਹਾਨੂੰ ਆਟੋ ਲੈ ਕੇ ਦਿੱਤਾ ਗਿਆ ਜੀ।
ਭਾਜੀ ਮੈਂ ਬਹੁਤ
ਪਹਿਲਾਂ ਤੁਸੀਂ ਜੋ ਆਪਣੇ ਕਿਰਾਏ 'ਤੇ ਲੈ ਕੇ ਈ ਰਿਕਸ਼ਾ ਚਲਾਉਂਦੇ ਸੀਗੇ, ਜਦੋਂ ਕਿਰਾਇਆ ਭਰਨਾ ਪੈਂਦਾ ਸੀ ਰੋਜ਼ ਦੀ ਰੋਜ਼, ਕਿੰਨਾ ਕਿਰਾਇਆ ਦਿੰਦੇ ਸੀ ਉਸਦਾ?
ਰੋਜ਼ 300 ਰੁਪਏ ਦਿੰਦੇ ਸੀ ਡੇਲੀ ਦਾ।
ਅੱਛਾ ਅੱਛਾ ਜੀ। ਅਤੇ ਠੀਕ ਹੈ ਜੀ।
ਬੜਾ ਮੁਸ਼ਕਲ ਹੁੰਦਾ ਸੀ ਕੱਢਣਾ, ਪਹਿਲੇ ਪਹਿਲਾਂ ਕਿਰਾਇਆ ਕੱਢਣਾ,
ਫਿਰ ਉਸ ਤੋਂ ਤੁਹਾਨੂੰ ਕੀ ਬਚਤ ਕੀ ਹੁੰਦੀ ਸੀਗੀ ਜੀ?
ਉਹੀ 400-500 ਰੁਪਏ ਬਚਦਾ ਸੀ ਬਸ, ਸਵੇਰ ਤੋਂ ਲੈ ਕੇ ਸ਼ਾਮ ਤੱਕ
ਅੱਛਾ ਜੀ। ਉਹ 'ਚੋਂ 400-500 ਰੁਪਈਆ ਬਚਦਾ ਜੀ, ਜਿਹਦੇ 'ਚੋਂ 300 ਰੁਪਈਆ ਤੁਸੀਂ ਕਿਰਾਇਆ ਦੇ ਦਿੰਦੇ ਸੀ।
ਬਚਦਾ ਸੀ, ਕਿਰਾਇਆ ਦਾ ਕੱਢ ਦਿੰਦੇ ਸੀਗੇ।
ਚਲੋ ਜੀ, ਹੁਣ ਤੁਹਾਨੂੰ ਉਸ ਚੀਜ਼ ਤੋਂ ਛੁਟਕਾਰਾ ਮਿਲੂਗਾ ਅਤੇ ਵਧੀਆ ਆਪਣੀ ਕਿਰਤ ਕਮਾਈ ਕਰੋ ਜੀ।
ਮੈਂ ਜੀ
ਇਹ ਜੋ ਈ ਰਿਕਸ਼ਾ ਲੈ ਕੇ ਦਿੱਤਾ ਗਿਆ ਜੀ ਤੁਹਾਨੂੰ khalsa aid ਵੱਲੋਂ, ਇਹ ਜਿੰਨੀਆਂ ਵੀ ਸੇਵਾਵਾਂ ਚੱਲਦੀਆਂ ਸੰਗਤ ਦੇ ਸਹਿਯੋਗ ਨਾਲ ਚੱਲਦੀਆਂ, ਅਤੇ ਜਾਂ ਜੋ ਸੰਗਤਾਂ ਦਸਵੰਧ ਦਿੰਦੀਆਂ ਜੀ, ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ khalsa aid ਬਾਰੇ?
ਜੀ ਹਾਂਜੀ, ਮੈਂ ਜੀ khalsa aid ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਨਾ ਜੀ। ਇਹ ਮੇਰੇ ਵਾਸਤੇ ਰੱਬ ਬਣ ਕੇ ਆਏ ਆ ਜੀ।
ਮੈਂ ਬੜਾ ਡੋਲਿਆ ਹੋਇਆ ਸੀਗਾ, ਪਰ ਇਹਨਾਂ ਨੇ ਮੈਨੂੰ ਕਿਸੇ ਦੱਸਿਆ ਤੇ ਮੈਂ ਪਹੁੰਚਿਆ ਤੇ ਮੈਨੂੰ ਡੋਲਣ ਨਹੀਂ ਦਿੱਤਾ। khalsa aid ਵਾਲੇ ਨੇ ਮੈਨੂੰ ਸਹਾਰਾ ਦਿੱਤਾ। ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨਾ। ਮੈਨੂੰ ਰੋਜ਼ 300 ਰੁਪਇਆ ਕੱਢਣਾ ਪੈਂਦਾ ਸੀਗਾ, ਹੁਣ ਮੈਨੂੰ 300 ਰੁਪਇਆ ਨਹੀਂ ਕੱਢਣਾ ਪਏਗਾ, ਆਪਣੇ ਕੋਲ ਰੱਖਾਂਗਾ ਮੈਂ। ਮੈਂ ਫਿਰ ਬਹੁਤ ਬਹੁਤ ਧੰਨਵਾਦ ਸੰਗਤ ਦਾ, ਸਾਰੀ ਸੰਗਤ ਦਾ, ਸਾਰੇ ਸਟਾਫ ਦਾ, khalsa aid ਵਾਲਿਆਂ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦਾ ਜੀ।
ਇਸ ਤੋਂ ਪਹਿਲਾਂ ਤੁਸੀਂ ਬਾਬਾ ਜੀ ਕਿੰਨਾ ਕੁ ਔਖਾ ਸਮਾਂ ਦੇਖਿਆ ਜੀ?
ਮੈਂ ਜੀ ਬਿਆਨ ਨਹੀਂ ਕਰ ਸਕਦਾ ਜੀ।
ਅੱਛਾ।
ਮੇਰਾ ਐਕਸੀਡੈਂਟ ਹੋ ਗਿਆ ਸੀ 2023 'ਚ।
ਹਾਂਜੀ।
ਉਹ ਤੋਂ ਬਾਅਦ ਮੈਂ ਕੰਮ ਨਹੀਂ ਸੀ ਕਰ ਸਕਦਾ। ਇੱਕ ਸਾਲ ਮੈਂ ਮੰਜੇ 'ਤੇ ਬੈਠ ਕੱਟੀ ਹੈ ਜੀ, ਮੈਨੂੰ ਪਤਾ ਜਿਵੇਂ ਮੈਂ ਕੱਟੀ ਹੈ।
ਠੀਕ ਹੈ।
ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਮੇਰਾ।
ਠੀਕ ਹੈ।
ਫਿਰ ਮੈਂ ਜਦੋਂ ਥੋੜ੍ਹਾ ਬਹੁਤਾ ਠੀਕ ਹੋਇਆ ਤੇ ਫਿਰ ਈ ਰਿਕਸ਼ਾ ਚਲਾਉਣ ਲੱਗ ਗਿਆ ਕਿਰਾਏ 'ਤੇ। 5000 ਸਾਰੀ ਤਨਖਾਹ 'ਚ ਪੰਜ ਨਾਲ ਕੀ ਬਣਦੇ ਜੀ?
ਹਾਂਜੀ।
5000 ਦਾ ਦੁੱਧ ਹੀ ਲੱਗ ਜਾਂਦਾ ਮਹੀਨੇ ਦਾ। ਅਤੇ ਉਹ ਤੋਂ ਬਾਅਦ ਫਿਰ ਮੈਨੂੰ ਕਿਸੇ ਦੱਸ ਪਾਈ khalsa aid ਵਾਲਿਆਂ ਦੀ, ਫਿਰ ਮੈਂ ਉੱਥੇ ਪਹੁੰਚਿਆ ਅਤੇ ਉਹਨਾਂ ਨੇ ਮੇਰਾ ਬੜਾ ਸਾਥ ਦਿੱਤਾ। khalsa aid ਵਾਲਿਆਂ ਨੇ, ਸਾਰੀ ਸੰਗਤ ਨੇ ਮਿਲ ਕੇ ਮੇਰੇ ਨਾਲ ਇਹ ਜਿਹੜਾ ਵਾਅਦਾ ਕਰ ਸੀ ਉਹ ਅੱਜ ਪੂਰਾ ਕਰਤਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ।
ਤੇ ਅੱਜ ਕਿੰਨੀ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਮੈਨੂੰ ਖੁਸ਼ੀ ਕਿ
ਮਾਲਕ ਨੇ, ਮਹਾਰਾਜ ਨੇ ਦਾਤ ਬਖਸ਼ੀ ਤੁਹਾਨੂੰ ਈ ਰਿਕਸ਼ੇ ਦੀ।
ਮੈਂ ਬਿਆਨ ਕਰ ਨਹੀਂ ਸਕਦਾ, ਮੇਰੇ ਕੋਲ ਸ਼ਬਦ ਨਹੀਂ ਹੈ ਜਿਸ ਨਾਲ ਮੈਂ ਬਿਆਨ ਕਰਾਂ ਜੀ।
ਅੱਛਾ ਅੱਛਾ ਜੀ।
ਇੰਨੀ ਖੁਸ਼ੀ, ਇੰਨੀ ਖੁਸ਼ੀ ਮੈਨੂੰ ਕਿਸੇ ਮੇਰੇ ਪੋਤਰਾ ਦੇ ਹੋਣ 'ਤੇ ਹੋਈ ਜਿੰਨੀ ਮੈਨੂੰ ਅੱਜ ਖੁਸ਼ੀ ਹੋਈ ਹੈ।
ਅੱਛਾ ਜੀ, ਚਲੋ ਚੰਗੀ ਗੱਲ ਹੈ ਜੀ, ਮਾਲਕ ਤੁਹਾਡੀ ਕਿਰਤ ਕਮਾਈ 'ਚ ਬਰਕਤਾਂ ਪਾਵੇ, ਵਾਧਾ ਕਰੇ।
ਮੇਰੇ ਪੋਤਰੇ ਨੇ, ਹਾਂਜੀ, ਬਸ ਇਹੀ ਆਸ਼ੀਰਵਾਦ ਦਿਓ, ਬਾਰਾ ਕਿਤੋਂ ਕੋਈ ਬਰਕਤਾਂ ਪਾਏ।
ਨਹੀਂ, ਆਸ਼ੀਰਵਾਦ ਤਾਂ ਤੁਸੀਂ ਦਿਓ ਜੀ ਸਾਨੂੰ, ਅਸੀਂ ਤੁਹਾਡੇ ਬੱਚੇ ਹਾਂ ਜੀ।
ਨਹੀਂ ਮਹਾਰਾਜ, ਜਿਉਂਦੇ ਵਸਦੇ ਰਹੋ ਮਹਾਰਾਜ, ਤੁਹਾਨੂੰ ਤਰੱਕੀਆਂ ਦੇ, ਤੰਦਰੁਸਤੀਆਂ ਦੇ।
ਹਾਂਜੀ ਹਾਂਜੀ।
ਤੁਸੀਂ ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਕਰਦੇ ਰਹੋ, ਆਸ਼ੀਰਵਾਦ ਲੈਂਦੇ ਰਹੋ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ। ਮੈਨੂੰ ਬਹੁਤ ਬਹੁਤ ਧੰਨਵਾਦ ਫੇਰ khalsa aid ਦਾ, ਜਿਹਨੇ ਮੈਨੂੰ ਇਹ ਇੰਨਾ ਸਮਝਿਆ, ਮੈਨੂੰ ਆਪਣੇ ਕਾਬਲ ਆਪਣੇ ਨਾਲ ਰਲਾਇਆ, ਮੈਨੂੰ ਆਪਣੇ ਜੋ ਵਾਅਦਾ ਕੀਤਾ ਸੀ ਅੱਜ ਪੂਰਾ ਕੀਤਾ। ਦਿਨ ਦੁਗਣਾ ਰਾਤ ਚੌਗੁਣੀ ਤਰੱਕੀਆਂ ਕਰਦੀ ਰਹੇ, ਇਸੇ ਤਰ੍ਹਾਂ ਸੰਗਤਾਂ ਲਈ ਸੇਵਾ ਕਰਦੀ ਰਹੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।